ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਮੜ੍ਹੀ ਦਾ ਦੀਵਾ। ਮੜ੍ਹੀ ਦਾ ਦੀਵਾ ਇੱਕ ਨਾਵਲ ਹੈ, ਪੰਜਾਬੀ ਨਾਵਲ ਹੈ। ਇਹਦੇ ਲੇਖਕ ਸਰਦਾਰ ਗੁਰਦਿਆਲ ਸਿੰਘ ਨੇ। ਮੜ੍ਹੀ ਦਾ ਦੀਵਾ ਨਾਵਲ ਜੋ ਹੈ, ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਇਹ ਆਉਂਦਾ ਵੀ ਬੰਦਿਆ ਤੇਰੀਆਂ 10 ਦੇਹੀਆਂ, ਬੰਦਿਆ ਤੇਰੀਆਂ 10 ਦੇਹੀਆਂ, ਇੱਕੋ ਗਈ ਵਿਆਹ ਨੌ ਕਿੱਧਰ ਗਈਆਂ। ਇਹਦਾ ਭਾਵ ਅਰਥ ਇਹ ਹੈ ਵੀ ਹਰ 10 ਸਾਲਾਂ ਦੇ ਬਾਅਦ ਜੋ ਹੈ ਬੰਦੇ ਮਨੁੱਖ ਦੀ ਜ਼ਿੰਦਗੀ 'ਚ ਚੇਂਜ ਆਉਂਦੀ ਹੈ, ਤਬਦੀਲੀ ਆਉਂਦੀ ਹੈ, ਜਿਹਨੂੰ ਆਪਾਂ ਚੇਂਜ ਮੀਨਸ ਤਬਦੀਲੀ। ਤਬਦੀਲੀ 10 ਸਾਲ ਬਾਅਦ ਤਬਦੀਲੀ, 10 ਦੇਹੀਆਂ ਤਾਂ ਮੰਨੀ ਗਈ ਤਬਦੀਲੀ, 10 ਸਾਲ ਬਾਅਦ ਤਬਦੀਲੀ ਆਉਂਦੀ ਹੈ। ਪਹਿਲਾਂ ਬਚਪਨ ਹੁੰਦਾ ਹੈ, ਫਿਰ 20 ਸਾਲ ਦਾ ਹੋ ਜਾਂਦਾ ਹੈ, ਉਦੋਂ ਬਾਅਦ ਵਿਆਹ ਸ਼ਾਦੀ ਹੁੰਦੀ ਹੈ, ਬੱਚੇ ਹੁੰਦੇ ਆ, ਜਾਂ ਮਤਲਬ ਜ਼ਿੰਦਗੀ 'ਚ ਜੋ ਤਬਦੀਲੀਆਂ ਆਉਂਦੀਆਂ ਉਹਨੂੰ ਫਿਰ ਉਦੋਂ ਬਾਅਦ ਫਿਰ ਰਿਸ਼ਤੇਦਾਰੀਆਂ ਦੇ ਅਗਾਂਹ ਫਿਰ ਬੁਢਾਪਾ ਆਉਂਦਾ ਹੈਗਾ। ਇਹ 10 ਦੇਹੀਆਂ ਤਾਂ ਮੰਨੀ ਗਈਆਂ, 10 ਸਾਲਾਂ ਬਾਅਦ ਜੋ ਤਬਦੀਲੀ ਆਉਂਦੀ ਹੈ। ਬੰਦਿਆ ਤੇਰੀਆਂ 10 ਦੇਹੀਆਂ, ਇੱਕੋ ਗਈ ਵਿਆਹ ਨੌ ਕਿੱਧਰ ਗਈਆਂ। ਇਹ ਮੜ੍ਹੀ ਦਾ ਦੀਵਾ ਜਗਸੀਰ ਸਿੰਘ ਨਾਮ ਦਾ ਜੋ ਪਾਤਰ ਉਹਦੇ ਦੁਆਲੇ ਘੁੰਮਦੀ ਹੈ। ਇਹ ਪੁਰਾਣੀ ਮੀਨਸ ਮਤਲਬ ਜੋ ਪੁਰਾਣੇ ਲੋਕ, ਜੋ ਪਹਿਲਾਂ ਤੋਂ ਆਪਣੇ ਆਜ਼ਾਦੀ ਵੇਲੇ ਤੁਸੀਂ ਗੱਲ ਕਰ ਲਓ, ਜਦੋਂ ਦੇਸ਼ ਆਜ਼ਾਦ ਹੋਇਆ ਸੀ 1947 ਵੇਲੇ ਦੀ ਗੱਲ ਆ। ਪੁਰਾਣੇ ਜਿਹੜੇ ਪੁਰਾਣਾ ਸਮਾਂ ਸੀ, ਉਦੋਂ ਪੁਰਾਣੇ ਪੁਰਾਣੇ ਲੋਕਾਂ ਦਾ ਨਵੇਂ ਲੋਕਾਂ ਦਾ ਅੱਜ ਦੇ ਦੀ ਵਿਚਾਰਧਾਰਾ ਦਿਖਾਈ ਗਈ ਹੈ, ਪੁਰਾਣੇ ਲੋਕਾਂ ਦੀ ਤੇ ਨਵੇਂ ਲੋਕਾਂ ਦੀ ਵਿਚਾਰਧਾਰਾ ਵੀ ਉਹਦਾ ਫਰਕ ਕੀ ਹੈ। ਜੋ ਪਹਿਲਾਂ ਵਾਲੇ ਪੁਰਾਣੇ, ਜੋ ਪਹਿਲਾਂ ਲੋਕ ਸੀਗੇ, ਪੁਰਾਣੇ ਸਮੇਂ ਲੋਕ ਸੀ, ਉਹ ਆਪਣੇ ਵੀ ਆਪਾਂ ਪਹਿਲਾਂ ਇੱਕ ਕਹਾਵਤ ਨਹੀਂ ਹੈਗੀ, ਆਪਾਂ ਕਹਿੰਦੇ ਹਾਂ ਵੀ ਜੋ ਪਹਿਲਾਂ ਜਦੋਂ ਘਰ ਮਤਲਬ ਘਰ ਕੱਚੇ ਤੇ ਮਤਲਬ ਜੋ ਲੋਕਾਂ ਦੇ ਘਰ ਕੱਚੇ ਹੁੰਦੇ ਸੀਗੇ, ਉਹਦੇ ਪਿਆਰ ਤੇ ਵਿਸ਼ਵਾਸ ਪੱਕਾ ਹੁੰਦਾ ਸੀ। ਆਪਾਂ ਕਹਿੰਦੇ ਨਾ, ਇੱਕ ਕਹਾਵਤ ਹੈ ਪੰਜਾਬੀ ਦੀ, ਪੰਜਾਬੀ ਦੀ ਇੱਕ ਕਹਾਵਤ ਹੈ, ਜਦੋਂ ਲੋਕਾਂ ਦੇ ਘਰ ਕੱਚੇ ਹੁੰਦੇ ਸੀ ਉਦੋਂ ਪਿਆਰ ਤੇ ਵਿਸ਼ਵਾਸ ਹੈ ਜਿਹੜਾ, ਆਪਸੀ ਵਿਸ਼ਵਾਸ ਹੈ ਜਿਹੜਾ, ਉਹ ਪੱਕਾ ਹੁੰਦਾ ਸੀ। ਇਹ ਮਤਲਬ ਉਹਨਾਂ ਦੀ ਵਿਚਾਰਧਾਰਾ ਦਿਖਾਈ ਹੈ। ਉਹਨਾਂ ਦਾ ਮੀਨਸ ਮਤਲਬ ਜੋ ਹੈ ਜਿਵੇਂ ਹਰੇਕ ਬਚਨ ਦੇ ਪੱਕੇ ਹੁੰਦੇ ਸੀ, ਮੀਨਸ ਮਤਲਬ ਕੋਈ ਵੀ ਗੱਲ ਕਹਿੰਦੇ ਸੀ ਮਤਲਬ ਕਰਦੇ ਸੀ, ਮਤਲਬ ਵਿਸ਼ਵਾਸ ਹੁੰਦਾ ਸੀ ਵੀ ਹਾਂ ਵੀ ਇਹ ਗੱਲ ਮਤਲਬ ਵਧੀਆ ਠੀਕ ਗੱਲ ਕਰਦਾ ਹੈ, ਇਹ ਵਧੀਆ ਬੰਦਾ ਯਾਨੀ ਕਿ। ਅੱਛਾ, ਇਹ ਪੁਰਾਣੇ ਤੇ ਅੱਜ ਦੇ ਹੁਣ ਦੇ ਲੋਕਾਂ ਦਾ ਡਿਫਰੈਂਸ ਮਤਲਬ ਇੱਕ ਅੰਤਰ ਦਿਖਾਇਆ ਗਿਆ ਵੀ ਇਹ ਕੀ ਇਹਨਾਂ ਦਾ ਅੰਤਰ ਸੀ ਮਤਲਬ। ਤੇ ਇਹ ਜਗਸੀਰ ਸਿੰਘ ਨਾਮ ਦਾ ਜੋ ਪਾਤਰ ਹੈ, ਇਹ ਅਣਹੋਏ ਲੋਕ ਜਿਨ੍ਹਾਂ ਦਾ ਕੋਈ ਵਜੂਦ ਨਹੀਂ। ਹੁਣ ਆਪਾਂ ਕਹਿੰਦੇ ਨਾ ਆਪਣਾ ਆਪਣਾ ਘਰ-ਬਾਰ ਹੈ, ਰਿਸ਼ਤੇਦਾਰੀਆਂ ਨੇ, ਸਭ ਕੁਛ ਹੈ, ਮਤਲਬ ਆਪਣਾ ਕੋਈ ਵਜੂਦ ਹੈ। ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ, ਜਿਨ੍ਹਾਂ ਲੋਕਾਂ ਦਾ ਕੋਈ ਵਜੂਦ ਹੀ ਨਹੀਂ, ਉਹ ਉਹਨਾਂ ਦੇ ਆਧਾਰ 'ਤੇ ਹੈ ਨਾਵਲ ਮੜ੍ਹੀ ਦਾ ਦੀਵਾ। ਨਾਵਲ ਉਹਨਾਂ ਦੇ ਆਧਾਰ 'ਤੇ ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ, ਅਣਹੋਏ ਲੋਕ, ਅਣਹੋਏ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਵਜੂਦ ਨਹੀਂ, ਉਹਨਾਂ ਦੇ ਆਧਾਰ 'ਤੇ ਇਹ ਕਹਾਣੀ। ਇਹਦੇ ਵਿੱਚ ਇਹੀ ਯਾਨੀ ਕਿ ਇਹ ਬੰਦਿਆ ਤੇਰੀਆਂ 10 ਦੇਹੀਆਂ, ਇੱਕੋ ਪਈ ਗਿਆ ਵਿਆਹ ਨੌ ਕਿੱਧਰ ਗਈਆਂ।